ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਮੈਂ ਭਗਵਾਨ ਸਿੰਘ ਵਧਾਤਾ ਆ ਬੱਚੇ ਆਪਣੇ ਲਾ ਰਹੇ ਆ ਮਿਹਨਤ ਪਿੰਡ ਦੀਪਗੜ੍ਹ ਜ਼ਿਲ੍ਹਾ ਬਰਨਾਲਾ ਆ ਦੇਖੋ ਸਪ੍ਰਿੰਟਾਂ ਲਾ ਰਹੇ ਆ ਬੱਚੇ ਤੇ ਮੇਰੀ ਬੇਨਤੀ ਏ ਆ ਵੀ ਤੁਸੀਂ ਯਾਰ ਵੀਰ ਬਣ ਕੇ ਨਾ ਸਾਡਾ ਸਾਥ ਦਿਵੋ ਆ ਦੇਖੋ ਛੋਟੇ ਛੋਟੇ ਬੱਚੇ ਆ ਆਪਾਂ ਇਹਨਾਂ ਦੀ ਮਿਹਨਤ ਲਗਾਉਣੀ ਆ ਸਵੇਰ ਸ਼ਾਮ ਤੇ ਤੁਸੀਂ ਭਰਾ ਬਣ ਕੇ ਸਾਥ ਦਿਵੋ ਯਾਰ ਮੇਰੇ ਕੱਲੇ ਦੇ ਵਾਸਤੇ ਹੀ ਗੱਲ ਨਹੀਂ ਹੈਗੀ ਆਪਾਂ ਇਹਨਾਂ ਬੱਚਿਆਂ ਨੂੰ ਕਿਸੇ ਚੰਗੀ ਲੈਣ ਤੇ ਲਿਜਾ ਸਕੀਏ ਬਚਾਲੀਏ ਆਪਾਂ ਪੰਜਾਬ ਦੀ ਜਵਾਨੀ ਨੂੰ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਛਿਚਕਾ ਕੇ ਬੇਨਤੀ ਕਰਦਾ ਕਿ ਇਹਨਾਂ ਅਣਮੋਲ ਹੀਰਿਆਂ ਨੂੰ ਆਪਾਂ ਸਾਂਭ ਸਕੀਏ ਇਹਦੇ ਵਾਸਤੇ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਵੀਰ ਬਣ ਕੇ ਤੁਸੀਂ ਮੇਰੇ ਨਾਲ ਖੜੋ ਆਪਾਂ ਆਡੇ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਇੱਕ ਚੰਗੀ ਸੇਧ ਦੇ ਸਕੀਏ ਕਿਉਂਕਿ ਇਹਨਾਂ ਨੂੰ ਵੀ ਸਾਥ ਦੀ ਬਹੁਤ ਲੋੜ ਆ ਹੁਣ ਜਿਹੇ ਦਾ ਕੁਝ ਆਪਣਾ ਨੂੰ ਸਿਖਾਵਾਂਗੇ ਇਹਨਾਂ ਨੇ ਉਸੇ ਲੈਣ ਤੇ ਚੱਲ ਪੈਣਾ ਤੇ ਇਹਦੇ ਬਾਅਦ ਤੇ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ ਤੇ ਮੈਂ ਚਾਹਣਾ ਵੀ ਪੂਰੇ ਦਾ ਪੂਰਾ ਸਾਲ ਜਿਹੜਾ ਆਪਾਂ ਇਹਨਾਂ ਤੇ ਲਗਾਤਾਰ ਕੰਮ ਕਰੀਏ ਜਿੱਥੇ ਆਪਾਂ ਇਹਨਾਂ ਨੂੰ ਕਬੱਡੀ ਖੜਾਉਣੀ ਆ ਉੱਥੇ ਨਾਲ-ਨਾਲ ਆਪਾਂ ਨੂੰ ਚੰਗੀਆਂ ਜਿਹੜੀਆਂ ਕਿਤਾਬਾਂ ਪੜ੍ਹਾਇਆ ਕਰਾਂਗੇ ਉਹਦੇ ਵਾਸਤੇ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਕਿਉਂਕਿ ਮੇਰੇ ਇਕੱਲੇ ਦੇ ਵਾਸਤੇ ਗੱਲ ਨਹੀਂ ਨਾ ਹੀ ਮੇਰੇ ਕੋਲ ਇੰਨੀ ਕਿ ਜਾਇਸ ਆ ਆਪਾਂ ਡਰਾਈਵਰੀ ਕਰਦੇ ਆ ਤੇ ਮੈਂ ਉਹ ਵੀ ਛੱਡਣ ਨੂੰ ਤਿਆਰ ਆ ਚਾਹੇ ਮੈਨੂੰ ਪਿੰਡ ਦਿਹਾੜੀ ਕਿਉਂ ਨਾ ਕਰਨੀ ਪਵੇ ਆ ਰੋਟੀ ਵਾਸਤੇ ਪਰ ਯਾਰ ਜਵਾਕਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਕਿਉਂਕਿ ਜਦੋਂ ਛੋਟੇ-ਛੋਟੇ ਬੱਚੇ ਆ ਨਾ ਉਹ ਨਸ਼ਿਆਂ ਦੇ ਵਾਸਤੇ ਪੈ ਕੇ ਆਪਦੀ ਜੀਵਨ ਲੀਲਾ ਖਤਮ ਕਰ ਲੈਂਦੇ ਆ ਤੇ ਬੜਾ ਦੁੱਖ ਲੱਗਦਾ ਜਵਾਨੀਆਂ ਜਿਹੜੀ ਉਹ ਬਰਬਾਦ ਹੋਈ ਜਾਂਦੀ ਆ ਜਿਹਦੇ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀਰ ਬਣ ਕੇ ਜਾਓ ਮੇਰਾ ਸਾਥ ਦਿਓ ਮੈਂ ਆਸ ਕਰਦਾ ਤੁਸੀਂ ਗੌਰ ਕਰੋਗੇ ਤੇ ਆਪਾਂ ਹੋਰ ਵੀ ਏਰੀਏ ਦੇ ਜਿਹੜੇ ਬੱਚਾ ਨੇ ਉੱਥੇ ਸੱਦਾ ਕਰੀਏ ਇਹਨਾਂ ਦਾ ਰਾਤ ਦਾ ਪੈਣ ਦਾ ਪ੍ਰਬੰਧ ਵੀ ਕਰੀਏ ਹਨ ਆਪਣੇ ਕੋਲੇ ਹੀ ਪੈਣ ਉੱਥੇ ਆਪਾਂ ਇਹਨਾਂ ਨੂੰ ਜਿਹੜੀ ਸਕੂਲੀ ਪੜ੍ਹਾਈ ਆ ਉਹ ਵੀ ਕਰਨ ਉੱਥੇ ਰਹਿ ਕੇ ਰਹਿਣ ਦੇ ਪੁੱਤ ਕੋਈ ਗੱਲ ਨਹੀਂ ਮੈਂ ਦੇਖੀ ਜਾਣਾ ਫਿਰ ਨਾ ਜਦੋਂ ਕੋਈ ਸਰੀਰ ਨੂੰ ਤਕਲੀਫ ਹੈ ਨਾ ਉਹ ਨਾਲ ਆਇਆ ਕਰੋ ਨਾ ਨਾ ਫਿਰ ਉਹ ਜ਼ਿਆਦਾ ਹੋ ਜਾਂਦਾ ਤੇ ਇਹ ਮਤਲਬ ਤੁਸੀਂ ਸਾਹਸ ਦਮੂਗੇ ਤਾਂ ਤਾਂ ਹੀ ਆ ਹਨਾ ਆਪਾਂ ਇਹਨਾਂ ਬੱਚਿਆਂ ਨੂੰ ਸਾਂਭ ਲਈਏ ਜਿੱਥੇ ਪਲੇਅਰ ਬਣਾਉਣੇ ਆਪਾਂ ਇਹਨਾਂ ਨੂੰ ਵਧੀਆ ਜਿਹੜੀਆਂ ਕਿਤਾਬਾਂ ਸਾਡੇ ਇਤਿਹਾਸ ਦੀਆਂ ਬੱਚਿਆਂ ਨੂੰ ਪਤਾ ਲੱਗੂ ਤਾਂ ਹੀ ਮੋੜਨਗੇ ਨਾ ਵੀ ਉਹਨਾਂ ਨੂੰ ਪਤਾ ਤਾਂ ਲੱਗੇ ਵੀ ਅਸੀਂ ਕੌਣ ਆ ਤੇ ਜਦੋਂ ਆਪਾਂ ਭੇਡਾਂ ਦਾ ਸ਼ੇਰ ਦਾ ਬੱਚਾ ਜਿਹੜਾ ਉਹ ਭੇਡਾਂ ਚ ਰਲ ਜੇ ਉਹਨੂੰ ਨਹੀਂ ਪਤਾ ਲੱਗਦਾ ਵੀ ਮੈਂ ਸੇਰ ਦਾ ਬੱਚਾ ਉਹਨੂੰ ਦੱਸਣਾ ਪਊਗਾ ਤੇ ਉਸੇ ਤਰ੍ਹਾਂ ਜਿਹੜੇ ਸਾਡੇ ਬੱਚੇ ਨੇ ਸਿੱਖਾਂ ਦੇ ਉਹ ਵੀ ਉਲਝੇ ਫਿਰਦੇ ਆ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਹੀ ਨਹੀਂ ਵੀ ਸਾਡੇ ਵਾਸਤੇ ਕੀ ਕੁਝ ਹੋਇਆ ਤੇ ਦੋਸ਼ ਆਪਾਂ ਬੱਚਿਆਂ ਦਾ ਕੱਢੀ ਜਾਂਦੇ ਆ ਵੀ ਇਹ ਦੀ ਦਾੜ੍ਹੀ ਕੇਸ ਨਹੀਂ ਰੱਖਦੇ ਇਹ ਅੰਮ੍ਰਿਤ ਨਹੀਂ ਸਾਖਦੇ ਇਹ ਗੁਰਬਾਣੀ ਨਹੀਂ ਪੜ੍ਹਦੇ ਜਿਦੋਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਆ ਜਾਂ ਸਾਡੇ ਵਾਸਤੇ ਕੀ ਕੁਝ ਹੋਇਆ ਸਾਡੇ ਵਾਸਤੇ ਕੀ ਕੁਰਬਾਨੀਆਂ ਹੋਈਆਂ ਤੇ ਫਿਰ ਉਹਨਾਂ ਨੇ ਕਾਹਦਾ ਹੋ ਕਰਨਾ ਹਨ ਤੇ ਇਹ ਆਪਾਂ ਰਲ ਮਿਲ ਕੇ ਸੰਭਗੇ ਵਿਚਾਂ ਨੂੰ ਤੁਸੀਂ ਮੇਰਾ ਸਾਥ ਦਿਵੋ ਤੇ ਆਪਾਂ ਵੀ ਜਿਹੜਾ ਲਗਾਤਾਰ ਉਹ ਕੈਂਪ ਚਾਲੂ ਰੱਖੀ ਏਰੀਆ ਦੇ ਵਿੱਚ ਹੋਰ ਵੀ ਆਉਣ ਆਪਾਂ ਇਹਨਾਂ ਦਾ ਜਿਹੜਾ ਰਾਤ ਨੂੰ ਰਹਿਣ ਦਾ ਵੀ ਬਣਾਈਏ ਪ੍ਰੋਗਰਾਮ ਤਾਂ ਕਿ ਜਿਹੜਾ ਉੱਥੇ ਆਪਣੇ ਕੋਲੇ ਰਹਿ ਕੇ ਨਾ ਰਾਤ ਨੂੰ ਇਹ ਮਤਲਬ ਆਪਾਂ ਨੂੰ ਫਿਰ ਜਿਹੜੀਆਂ ਕਿਤਾਬਾਂ ਪੜਾਈਏ ਜਿੱਥੇ ਇੱਕ ਪਲੇਅਰ ਬਣਾਉਣੇ ਆ ਉਹ ਆਪਣਾ ਇਤਿਹਾਸ ਪੜਨਗੇ ਗੁਰੂਆਂ ਬਾਰੇ ਪੜਨਗੇ ਜੋਧਿਆਂ ਬਾਰੇ ਪੜਨਗੇ ਤਾਂ ਪਤਾ ਲੱਗੂਗਾ ਹਨਾ ਇਹਨਾਂ ਨੂੰ ਫੇਰ ਹੀ ਇਹ ਉਧਰ ਨੂੰ ਮੋੜਨਗੇ ਜਿਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿਉਂਕਿ ਮੇਰਾ ਬਾ ਬੱਚਿਆਂ ਦੇ ਨਾਲ ਜਾਂ ਨੌਜਵਾਨ ਪੀੜ੍ਹੀ ਨਾਲ ਇਹਨਾਂ ਦੇ ਨਾਲ ਜਦੋਂ ਗੱਲਾਂ ਕਰੀਂ ਦੀਆਂ ਦੱਸੀਦਾ ਤੇ ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕਿਹੜੇ ਕਿਹੜੇ ਸਿੰਘਾਂ ਨਾਲ ਕੀ ਕਿਉਂ ਹੋਇਆ ਭਾਈ ਤਾਰੂ ਸਿੰਘ ਵਰਗੇ ਬਾਰੇ ਦੱਸੀਦਾ ਬਹੁਤ ਵਿੱਚ ਨੂੰ ਪਤਾ ਹੀ ਨਹੀਂ ਹੈ ਤੇ ਇਸ ਕਰਕੇ ਤੁਹਾਨੂੰ ਮੇਰੀ ਬੇਨਤੀ ਆ ਜੇ ਤੁਸੀਂ ਮੇਰਾ ਸਾਥ ਦਵੋ ਤਾਂ ਆਪਾਂ ਇਹਨਾਂ ਬੱਚਿਆਂ ਨੂੰ ਗੁਰੂ ਦੇ ਲੜਵਿ ਲਾਵਾਂਗੇ। ਉਹਦੇ ਬਾਅਦ ਤੇ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਆਪਾਂ ਹੋਰ ਜ਼ਿਆਦਾ ਮਤਲਬ ਵਧਾ ਕੇ ਇਹਨਾਂ ਬੱਚਿਆਂ ਨੂੰ ਜਿਵੇਂ ਜਿਵੇਂ ਤੁਹਾਡਾ ਸਾਥ ਮਿਲੂ ਆਪਾਂ ਇਹਨਾਂ ਨੂੰ ਗੱਤਕਾ ਵੀ ਸਿਖਾਈਏ। ਜਿਹੜਾ ਸਾਡਾ ਰਾਣਾ ਵਿਰਸਾ ਗੱਤਕਾ ਉਹ ਅੱਜ ਵਾਲਾ ਨਹੀਂ ਵੀ ਜਿਹੜਾ ਉਹ ਨਾਰੀ ਵਾਲ ਪਾਉਂਦੇ ਆ ਆਪਾਂ ਉਹਦੇ ਹੱਕ 'ਚ ਨਹੀਂ। ਜਿਹੜਾ ਸਾਡਾ ਮੁੜ ਤੂੰ ਸਾਡੇ ਗੁਰੂਆਂ ਨੇ ਸਾਨੂੰ ਗੱਤਕਾ ਦਿੱਤਾ ਉਹ ਆਪਾਂ ਗੱਤਕਾ ਸਿਖਾਈਏ ਨਾਲ ਨਾਲ ਇਹਨਾਂ ਨੂੰ ਅ ਗੁਰਬਾਣੀ ਬਾਰੇ ਸਾਡੇ ਇਤਿਹਾਸ ਬਾਰੇ ਸਾਡੇ ਗੁਰੂਆਂ ਨੇ ਕੀ ਕੀ ਗੁਰਬਾਨੀਆਂ ਕੀਤੀਆਂ ਉਹ ਆਪਾਂ ਇਹਨਾਂ ਨੂੰ ਦੱਸੀਏ ਤਾਂ ਜ਼ਰੂਰ ਇਹ ਗਲਤ ਰਸਤੇ ਤੋਂ ਮੁੜਨਗੇ ਜਿਹਨਾਂ ਨੂੰ ਪਤਾ ਹੋਊਗਾ ਵੀ ਸਾਡੇ ਵਾਸਤੇ ਕੀ ਕੀ ਗੁਰਬਾਨੀਆਂ ਹੋਈਆਂ ਜਦੋਂ ਆਪਾਂ ਇਹਨਾਂ ਨੂੰ ਦੱਸਾਂਗੇ ਵੀ ਸਾਡੀਆਂ ਮਾਤਾ ਨੇ ਛੋਟੇ ਛੋਟੇ ਬੱਚਿਆਂ ਦੇ ਗਲਾਂ ਚ ਹਾਰ ਪਵਾਲੇ ਟੋਟੇ ਕਰਾ ਕੇ ਪਰ ਈਨ ਨਹੀਂ ਮੰਨੀ ਤੇ ਜ਼ਰੂਰ ਸਾਡੇ ਬੱਚੇ ਸੋਚਣਗੇ ਅਸੀਂ ਆਪਦੀਆਂ ਧੀਆਂ ਨੂੰ ਦੱਸਾਂਗੇ ਵੀ ਉਹਨਾਂ ਭੈਣਾਂ ਨੇ ਉਹਨਾਂ ਦੀ ਬੀਬੀਆਂ ਨੇ ਇਹੋ ਜਿਹਾ ਜ਼ੁਲਮ ਝੱਲ ਲੇ ਪਰ ਉਹਨਾਂ ਨੇ ਈਨ ਨਹੀਂ ਮੰਨੀ ਕਾਰਨ ਵੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਤਾਣੇ ਨਾ ਮਾਰੇ ਤੇ ਸਾਡੀਆਂ ਬੱਚੀਆਂ ਵੀ ਜ਼ਰੂਰ ਉਹਨਾਂ ਬੀਬੀਆਂ ਦੇ ਦੱਸੇ ਰਾਹ ਤੇ ਚੱਲਣਗੀਆਂ ਇਹ ਸਾਡਾ ਫਰਜ਼ ਬਣਦਾ ਤੇ ਤੁਸੀਂ ਮੇਰਾ ਸਾਥਦੋਬ ਵੀਰ ਬਣ ਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਤੁਹਾਡਾ ਵਿਸ਼ਵਾਸ ਨਹੀਂ ਟੁੱਟਣ ਦਊਗਾ ਇਹ ਤੁਹਾਡਾ ਨਾਮ ਮੇਰਾ ਵਾਦਾ ਤੇ ਨੰਬਰ ਮੇਰਾ ਹੈਗਾ 9969931013 ਭਗਵਾਨ ਸਿੰਘ ਮੇਰਾ ਨਾਮ ਮਦਾਤਾ ਪਿੰਡ ਬਰਨਾਲਾ ਜ਼ਿਲ੍ਹਾ ਸਹਨੇ ਬਦੌੜ ਦੇ ਕੋਲੇ ਇਸ ਟਾਈਮ ਆਪਣਾ ਕੰਮ ਚੱਲ ਰਿਹਾ ਦੀਪਗੜ੍ਹ ਲਾਲੇ ਦੇ ਪਿੰਡ ਜਿਹੜਾ 瓦ਡ ਕਿਲੋ ਕਬੱਡੀ ਖੇਡਦਾ ਸੀ ਮੁੰਡਾ ਲਾਲਾ ਪੱਪੂ ਲੀਗਰ ਦੀ ਵਧੀਆ ਟੀਮ ਰਹੀ ਆ ਤੇ ਉੱਥੇ ਆ ਪਹਿਨਾਂ ਬੱਚਿਆਂ ਨੂੰ ਖੜਾ ਰਹੇ ਆ ਤੇ ਮੈਂ ਚਾਹਣਾ ਵੀ ਜਿਹੜਾ ਪੈਨ ਨੂੰ ਲਗਾਤਾਰ ਰਾਤ ਨੂੰ ਵੀ ਕੋਲੇ ਰੱਖੀਏ ਰਾਤ ਨੂੰ ਆਪਾਂ ਇਹਨਾਂ ਨੂੰ ਇਤਿਹਾਸ ਬਾਰੇ ਦੱਸੀਏ ਉਹੋ ਜੀਆਂ ਵੀਡੀਓ ਦਿਖਾਈਏ ਇਹਨਾਂ ਨੂੰ ਜਿਹੜੀਆਂ ਇਹ ਵੀਡੀਓ ਜਾਓ ਚੰਗੀਆਂ ਫਿਲਮਾਂ ਦੇਖਣ ਤੇ ਇਹਨਾਂ ਨੂੰ ਪਤਾ ਲੱਗੇ ਚੰਗੀਆਂ ਕਥਾ ਸੁਣਨ ਗੁਰਬਾਣੀ ਦੀ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਇਹ ਤੀਜ ਵਾਸਤੇ ਮੈਨੂੰ ਤੁਹਾਡੇ ਸਾਥ ਦੀ ਲੋੜ ਆ ਤੁਸੀਂ ਮੇਰਾ ਸਾਥ ਦਿਵੋ ਆਪਾਂ ਇਹਨਾਂ ਬੱਚਿਆਂ ਨੂੰ ਸੰਭੀਏ ਆਸ ਕਰਦਾ ਹਾਂ ਤੁਸੀਂ ਬੇਨਤੀ ਨੂੰ ਪ੍ਰਵਾਨ ਕਰੋਗੇ ਮੇਰਾ ਨਾਮ ਭਗਵਾਨ ਸਿੰਘ ਬਦਾਤਾ ਪਿੰਡ ਜ਼ਿਲ੍ਹਾ ਬਰਨਾਲਾ 9969931013 ਇਹ ਮੇਰਾ ਮੋਬਾਈਲ ਨੰਬਰ ਹੈ ਸਿਰਫ ਵਟਸਐਪ ਚੱਲਦਾ ਤੇ ਸਾਰੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਸੀਂ ਮੇਰਾ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ